ਸਾਹਿਬਜ਼ਾਦਿਆਂ ਦੀ ਸ਼ਹਾਦਤ ਤੋਂ ਬਾਅਦ ਲੰਮਾ ਸਮਾਂ ਇੱਕ ਚੁੱਪ ਰਹੀ। ਉਸ ਚੁੱਪ ਨੇ ਸਿੱਖ ਪੰਥ ਨੂੰ ਇਕੱਠੇ ਕਰਨ ਦੀ ਕੋਸ਼ਿਸ਼ ਕੀਤੀ। ਬਾਬਾ ਬੰਦਾ ਸਿੰਘ ਬਹਾਦਰ ਨੇ ਫਿਰ ਸਰਹੰਦ ਫਤਿਹ ਕੀਤੀ। ਫਿਰ ਸਿੱਖ ਰਾਜ ਕੁਝ ਸਮੇਂ ਵਾਸਤੇ ਚੱਲਿਆ। ਨਵਾਬ ਕਪੂਰ ਸਿੰਘ ਉਸ ਤੋਂ ਬਾਅਦ ਸਿੱਖਾਂ ਨੂੰ ਇਕੱਠੇ ਕਰਦੇ ਰਹੇ। ਸ਼ੇਰੇ ਪੰਜਾਬ ਦਾ ਦੌਰ ਤੇ ਹੁਣ ਮੌਜੂਦਾ ਦੌਰ, ਨਾ ਤਾਂ ਅਸੀਂ ਇਕੱਠੇ ਹੋਏ ਹਾਂ, ਨਾ ਅਸੀਂ ਸਾਹਿਬਜ਼ਾਦਿਆਂ ਦੀ ਸ਼ਹਾਦਤ ਤੋਂ ਸਿੱਖਿਆ, ਨਾ ਸਾਨੂੰ ਗੋਲੀਆਂ ਮਾਰਨ ਵਾਲਿਆਂ ਨੂੰ ਇਹ ਅਹਿਸਾਸ ਹੈ ਕਿ ਜੇ ਅੱਜ ਉਹਨਾਂ ਦੀ ਵੀ ਹੋਂਦ ਤੇ ਹਸਤੀ ਹੈ ਤਾਂ ਉਹ ਨੌਵੇਂ ਪਾਤਸ਼ਾਹ ਦੀ ਸ਼ਹਾਦਤ ਕਰਕੇ ਹੈ। ਦਸਮ ਪਿਤਾ ਵਰਗਾ ਇਸ ਦੁਨੀਆ ਤੇ ਕੋਈ ਨਹੀਂ ਹੋ ਸਕਦਾ। ਧੰਨ ਜਿਗਰਾ ਕਲਗੀਆਂ ਵਾਲੇ ਦਾ, ਪੂਰਾ ਪਰਿਵਾਰ ਵਾਰ ਕੇ ਵੀ ਮਾਛੀਵਾੜੇ ਦੇ ਜੰਗਲਾਂ 'ਚ ਬੈਠਾ ਉਹ।